GHG academy ਦੇ ਪ੍ਰਬੰਧਕਾਂ ਵੱਲੋਂ ਸ਼ਹੀਦਾਂ ਨੂੰ ਸਮਰਪਿਤ ਗੁਰਮਤਿ ਸਮਾਗਮ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ, ਕਥਾ ਵਿਚਾਰ ਇਤਿਹਾਸ ਸਰਵਣ ਕਰ ਰਹੇ ਹੋ। ਮੈਂ ਇਹ ਗੱਲ ਕਹਿ ਰਿਹਾ ਸੀ ਕਿ ਵਿੱਦਿਆ ਦਾ ਮੰਦਰ ਜਿਹੜਾ ਸਕੂਲ ਆ ਨਾ ਜੀ, ਉਹ ਵਿੱਦਿਆ ਦਾ ਮੰਦਰ ਹੁੰਦਾ, ਤੇ ਜੇ ਉਹ ਵਿੱਦਿਆ ਦਾ ਮੰਦਰ ਗੁਰੂ ਦਾ ਘਰ ਬਣ ਜਾਵੇ ਤਾਂ ਫਿਰ ਉਹ ਆਪਣੇ ਆਪ ਦੇ ਵਿੱਚ ਇੱਕ ਸ਼ਲਾਘਾ ਬਣਦੀ ਹੈ। ਭਾਵੇਂ ਕਿ ਮੱਲ੍ਹੀ ਪਰਿਵਾਰ ਜਿਹੜਾ, ਜਿਨ੍ਹਾਂ ਨੇ ਆਪਦੇ ਵਿਦੇਸ਼ ਦੇ ਕਾਰੋਬਾਰ ਦੇ ਵਿੱਚੋਂ ਸਮਾਂ ਕੱਢ ਕੇ ਇਸ ਜਗਰਾਉਂ ਦੇ ਅੰਦਰ ਇੱਕ ਸੰਸਥਾ ਸਥਾਪਿਤ ਕੀਤੀ, ਜਿਹਦੀ ਬੁਨਿਆਦ ਧਰਮ ਦਾ ਪ੍ਰਚਾਰ ਤੇ ਵਿੱਦਿਆ ਸੀ, ਤੇ ਉਹ ਚੱਲਦਾ ਚੱਲਦਾ ਅੱਜ ਦੀ ਇਸ ਸਿਖਰ ਤੇ ਪਹੁੰਚਿਆ ਕਿ 115 ਪਿੰਡਾਂ ਦੇ ਵਿੱਚ ਪ੍ਰਚਾਰਕ ਜਿਹੜੇ ਸਕੂਲ ਦੇ ਉਹ ਗਏ, ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ, ਉਹਨਾਂ ਦਾ ਟੈਸਟ ਲਿਆ। ਉਸ ਤੋਂ ਬਾਅਦ ਕੁਇਜ਼ ਮੁਕਾਬਲੇ ਕੀਤੇ ਗਏ, ਜਿਹਦੇ 'ਚ ਵੱਡੇ ਇਨਾਮ ਤੇ ਸਨਮਾਨ ਦੇਣੇ ਆ। GHG academy ਅੱਜ ਇੱਕ ਮਾਂ ਬਣ ਕੇ ਅੱਜ ਉਸ ਗੁਰੂ ਦੇ ਦਿੱਤੇ ਹੁਕਮ ਤੇ ਰਚੇ ਉਸ ਸ਼ਾਨਾਮੱਤੇ ਇਤਿਹਾਸ ਨੂੰ ਤੁਹਾਡੇ ਨਾਲ ਜੋੜ ਰਹੀ ਹੈ, ਜਿਹੜੀ ਬਹੁਤ ਵੱਡੀ ਲੋੜ ਹੈ। ਸੋ ਮੇਰੇ ਬੜੇ ਪਿਆਰੇ ਮਿੱਤਰ ਨੇ ਮੱਲ੍ਹੀ ਸਾਹਿਬ, ਦੋਨੇ ਭਰਾ, ਜਿਨ੍ਹਾਂ ਨੇ ਇਸ ਸੰਸਥਾ ਦੇ ਲਈ ਕਦੇ ਇਹ ਨਹੀਂ ਸੋਚਿਆ ਕਿ ਇਹ ਚੋਂ ਮੁਨਾਫਾ ਅਸੀਂ ਲੈ ਕੇ ਇੰਗਲੈਂਡ ਜਾਣਾ ਹੈ, ਕਦੇ ਨਹੀਂ ਸੋਚਿਆ। ਸੋ ਇਹ ਵੀ ਇੱਕ ਵੱਡੀ ਸੋਚ ਆ ਜਿਹਨੂੰ ਨਤਮਸਤਕ ਹੋਣਾ ਚਾਹੀਦਾ, ਜਿਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ, ਜਿਹਦਾ ਸਹਿਯੋਗ ਵੀ ਕਰਨਾ ਚਾਹੀਦਾ। ਜੇ ਵਿੱਦਿਅਕ ਮਿਆਰ ਦੀ ਗੱਲ ਕਰਦਾ, ਮੈਂ ਬਹੁਤ ਵਾਰ ਇੱਥੇ ਆਇਆ। ਇੱਥੋਂ ਦੇ ਬੱਚਿਆਂ ਦਾ ਡਿਸਿਪਲਨ ਆਪਣੇ ਆਪ ਦੇ ਵਿੱਚ ਤੁਸੀਂ ਹੁਣ ਵੀ ਵੇਖ ਲਓ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਬਾਣੇ ਦੇ ਵਿੱਚ ਪਹਿਰੇਦਾਰੀ ਕਰ ਰਹੇ ਨੇ। ਮੈਂ ਇਹਨਾਂ ਦੀ ਅਡੋਲਤਾ ਦੇਖ ਰਿਹਾ ਸੀ, ਪ੍ਰਬੰਧ ਦੇ ਵਿੱਚ ਦੇਖ ਰਿਹਾ ਸੀ, ਇਸ ਦੇ ਪਾਸੇ ਪ੍ਰਸ਼ਾਦਾ ਛਕ ਰਿਹਾ ਸੀ। ਤਾਂ ਇੱਕ ਡਿਸਿਪਲਨ ਹੈ ਜਿਹੜਾ ਡਿਸਿਪਲਨ ਜ਼ਿੰਦਗੀ ਵਿੱਚ ਜਿਹੜੇ ਬੱਚੇ ਨੂੰ ਪ੍ਰਾਪਤ ਹੋ ਜਾਵੇ, ਉਹ ਜ਼ਿੰਦਗੀ ਵਿੱਚ ਤਰੱਕੀ ਪਾ ਜਾਂਦਾ ਹੈ। ਸੋ ਮੈਂ ਸਰਦਾਰ ਗੁਰਮੇਲ ਸਿੰਘ ਮੱਲ੍ਹੀ, ਸਰਦਾਰ ਬਲਜੀਤ ਸਿੰਘ ਜੀ ਮੱਲ੍ਹੀ ਸਾਹਿਬ, ਜਿਨ੍ਹਾਂ ਨੇ ਇਸ ਇਲਾਕੇ 'ਚ, ਭਾਵੇਂ ਇਲਾਕਾ ਇਹਨਾਂ ਦਾ ਆਪਦਾ ਹੀ ਆ, ਇਹ ਇੱਕ ਸੰਸਥਾ ਜਿਹੜੀ ਸਥਾਪਿਤ ਕੀਤੀ ਆ, ਜਿਹੜੀ ਨਿਰੋਲ ਵਿੱਦਿਆ ਦੇ ਨਾਲ ਧਰਮ ਦੇ ਨਾਲ ਬੱਚੇ ਨੂੰ ਜੋੜਦੀ ਆ। ਮੈਂ ਵੀ ਇਹ ਵਿਸ਼ਵਾਸ ਕਰਦਾ ਕਿ ਜਿੰਨੀ ਦੇਰ ਤੱਕ ਕੋਈ ਵੀ ਬੱਚਾ, ਕੋਈ ਵੀ ਵਿਅਕਤੀ ਆਪਣੇ ਧਰਮ ਦੀ ਤੇ ਆਪਣੀ ਆਸਥਾ ਦੇ ਪ੍ਰਤੀ ਜਾਣੂ ਨਹੀਂ ਹੁੰਦਾ ਤੇ ਉਹਨਾਂ ਦੇ ਲੀਹਾਂ ਤੇ ਨਹੀਂ ਚੱਲਦਾ, ਧਰਮ ਭਾਵੇਂ ਕੋਈ ਵੀ ਹੋਵੇ, ਓਨੀ ਦੇਰ ਤੱਕ ਉਹ ਮਹਾਨ ਨਹੀਂ ਹੋ ਸਕਦਾ। ਵਿੱਦਿਅਕ ਅੱਖਰਾਂ ਦੇ ਵਿੱਚ 100/100% ਜ਼ਰੂਰ ਲੈ ਸਕਦਾ, ਪਰ ਉਹ ਜ਼ਿੰਦਗੀ ਦੇ ਸੰਸਕਾਰ ਨਹੀਂ ਪ੍ਰਾਪਤ ਕਰ ਸਕਦਾ। ਅੱਜ ਜਿਹੜੀ ਇੱਥੇ ਤੁਸੀਂ ਸਾਰੇ ਹੀ ਇਤਿਹਾਸ ਸਰਵਣ ਕੀਤਾ, ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਫਰੀਦ ਦੀ ਮਾਂ ਦੀ ਗੱਲ ਕੀਤੀ ਸੀ ਤੇ ਦਾਦੀ ਦੀ ਗੱਲ ਕੀਤੀ ਇੱਥੇ। ਬੜੇ ਇੱਕ ਸਿਆਣੇ ਪੁਰਸ਼ ਨੇ ਇੱਕ ਜ਼ਿਕਰ ਕੀਤਾ, ਬੱਚੇ ਤਾਂ ਭਾਵੇਂ ਇਹਨੂੰ ਸ਼ਾਇਦ ਬਾਹਲਾ ਅਹਿਮੀਅਤ ਨਾ ਦੇਣ ਕਿਉਂਕਿ ਓਨੀ ਸਮਝ ਨਹੀਂ ਹੁੰਦੀ ਗੀ। ਜਿਸ ਘਰ ਦੇ ਅੰਦਰ ਦਾਦੀ ਦੇ ਗੋਡੇ ਨਾਲ ਉਹਦਾ ਪੋਤਾ ਜਾਂ ਪੋਤੀ ਜਾਂ ਦੋਹਤਾ ਜਾਂ ਦੋਹਤੀ ਉਹਦੇ ਗੋਡੇ ਨਾਲ ਬੈਠ ਕੇ ਉਹਦੀ ਕੋਈ ਕਹਾਣੀ ਸੁਣਦੇ ਆ, ਉਹ ਘਰ ਚੜ੍ਹਦੀ ਕਲਾ ਵਿੱਚ ਜਾਂਦਾ, ਕਿਉਂਕਿ ਸੰਸਕਾਰ ਵੱਡਿਆਂ ਤੋਂ ਪ੍ਰਾਪਤ ਹੁੰਦੇ ਆ।